ਕੰਨਾਂ ਦੀ ਛੋਟੀ ਆ ਥੋੜੀ ਜੀ।
ਚੱਲ ਛੋਟੀ ਹੈ ਤਾਂ ਰਹਿਣ ਦੋ। ਜੇਬ ਚ ਪਾ ਤੇਰੀ।
ਪੂਰਾ ਪੰਜ ਹਜ਼ਾਰ। ਪਰ ਨੂੰ ਕਿਹੜਾ ਲੜਾਈ ਕਰਨੀ ਹੈ ਭਾਈ, ਤੇਰੀ ਚੀਜ਼ ਦੇਣੀ ਹੈ ਦੇ, ਨਹੀਂ ਦੇਣੀ ਨਾ।
ਇੱਥੇ ਰੱਖ।
ਚੱਲ ਮੇਰੇ ਨਾਲ ਕਰ ਲੈ ਭਾਈ, ਮੈਂ ਤਾਂ ਸਭ ਤੋਂ ਗਰੀਬ ਹਾਂ।
ਤੇ
ਨਾ ਨਾ ਨਾ, ਇਹ ਕੰਮ ਨਹੀਂ ਕਰਨਾ।
ਹੈ ਕੋਈ ਛੋੜ ਛੋੜ ਨਹੀਂ, ਆਪੇ ਕੋਈ ਛੋੜ ਛੋੜ ਨਹੀਂ, ਛੋੜ ਛੋੜ ਕਾਦੇ
ਅਰ ਦੇ ਚਾਹੇ ਇਹਨੂੰ ਵੀਹ ਰੁਪਏ ਮੋੜ।
ਲੈਣਾ ਸੌ ਰੁਪਏ ਹੋਰ।
ਯਾਰ ਸੌ ਨਾਲ ਕੀ ਹੋਣਾ ਹੈ?
ਜਿੱਦਣ ਦੀ ਆਦਤ ਹੈ ਥੋੜੀ ਜੀ, ਬੰਦਾ ਬੰਬ ਹੈ।
ਹਾਂ।
ਓਏ ਜਾ ਓਏ ਉੱਤਾ, ਇੰਨੇ ਚਿਰ ਤਾਂ ਨਾਲਾ ਬੰਨ ਕੇ ਪਾਰ ਜਾਵੇਂ।
ਇਕਾਸੀ।
ਚੱਲੂ ਜੀ।
ਆ ਦੇਖ ਲਓ ਇੱਕ ਆਹ।
ਹਾਂ, ਇਹ ਠੀਕ ਹੈ। ਕਿਆ ਪੈਸਿਆਂ ਦੀ ਹੈ?
ਇਹਦਾ ਨੌ ਹਜ਼ਾਰ।
ਹੈਂ,
ਨੌ।
ਬਾਲੇ ਰੁਪਈਏ ਨਾ ਮੰਗ।
ਬਾਹਲੇ ਨਹੀਂ ਮੰਗੇ, ਜਾਇਜ਼ ਤੇਰੇ ਮੂੰਹ ਨੂੰ।
ਕੰਨਾਂ ਦੀ ਛੋਟੀ ਆ ਥੋੜੀ ਜੀ।
ਚੱਲ ਛੋਟੀ ਹੈ ਤਾਂ ਰਹਿਣ ਦੋ।
ਚਲੋ ਕੋਈ ਨਹੀਂ, ਰੱਖ ਲਓ।
ਚੀਜ਼ ਤਾਂ ਦੱਸੋ ਵੱਡੇ ਭਾਈ।
ਕੋਈ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਤੂੰ ਵੀ ਲਾ ਦੇ ਰਾਜੂ।
ਕੋਈ ਨਹੀਂ, ਆ ਜਾ, ਰਹਿਣ ਦੋ, ਰਹਿਣ ਦੋ।
ਆਪਾਂ ਜਿਹੜਾ ਜੇਬ ਚ ਪਾ ਤੇਰੀ।
ਪੂਰਾ ਪੰਜ ਹਜ਼ਾਰ।
ਇੱਥੇ ਰੱਖ। ਨਹੀਂ।
ਚਲੋ ਕੋਈ ਗੁੱਸਾ ਨਹੀਂ,
ਕੀ ਰਹਿ ਗਿਆ ਰਾਜੂ? ਕਰਵਾ ਦੇ ਯਾਰ।
ਕੋਈ ਨਹੀਂ, ਕੋਈ ਗੁੱਸਾ ਨਹੀਂ। ਤਾਂ ਪਹਿਲੇ ਹੀ ਉਹ ਜ਼ਿਆਦੇ ਰੁਪਈਏ ਮੰਗਦਾ।
ਕਿੰਨੇ ਦੀ?
ਚੱਲ ਖੈਬਰ ਨੂੰ ਕਿਹੜਾ ਲੜਾਈ ਕਰਨੀ ਹੈ ਭਾਈ, ਤੇਰੀ ਚੀਜ਼ ਦੇਣੀ ਹੈ ਦੇ, ਨਹੀਂ ਦੇਣੀ ਨਾ ਦੇ। ਇਹਦੇ 'ਚ ਕੋਈ ਗੁੱਸਾ ਨਹੀਂ, ਤੇਰਾ ਮਾਲ ਹੈ ਭਾਈ।
ਤੇਰੇ ਨਾਲ ਤਾਂ ਕਰੀ ਲਵਾਂਗੇ, ਹੋਰ ਤਾਂ ਵੇਖੀ ਜਾਊ।
ਚੱਲ ਮੇਰੇ ਨਾਲ ਕਰ ਲੈ ਭਾਈ, ਮੈਂ ਤਾਂ ਸਭ ਤੋਂ ਗਰੀਬ ਹਾਂ।
ਗਰੀਬ ਕੋਈ ਨਹੀਂ ਇੱਥੇ, ਗਰੀਬ ਕਿਹੜਾ? ਦਸ ਕਿੰਨੇ ਰੁਪਏ ਦੇਗਾ?
ਆ ਜਾ ਭਾਈ, ਨੇੜੇ ਆ ਜਾਓ। ਸੱਤ ਹਜ਼ਾਰ ਦੇ ਦਿਆਂ?
ਥੋੜੇ ਹੈ।
ਹੋਰ ਬਹੁਤੇ ਕਿੱਥੇ ਹੋਣਗੇ ਪੂਰੇ?
ਬਹੁਤ ਹੈ, ਤੇਰਾਂ ਹਜ਼ਾਰ।
ਸਾਢੇ ਸੱਤ ਦੀ ਦਿੰਨੇ?
ਨਹੀਂ, ਥੋੜੇ ਹੈ।
ਅੱਠ ਦੀ ਦਿੰਨੇ?
ਨਹੀਂ।
ਚੱਲ ਨੌ ਦੀ ਦਿਨ। ਨਹੀਂ ਤੇ ਅੱਛਾ, ਹੁਣ ਇਹ ਤੋਂ ਬਾਅਦ ਅੱਗੇ ਆਪਾਂ ਚੱਲੀਏ।
ਬਸ ਸਿਰੇ ਤਾਂ ਤੈਂ ਕਹਾਣੀ ਲਾਏ ਦਿੱਤੀ। ਹੁਣ ਡਾਕਟਰ ਸਾਹਿਬ ਤੁਸੀਂ ਉੱਚੇ ਅਹੁਦੇ ਦੇ ਮਾਲਕ ਹੋ। ਚੱਲ ਕੋਈ ਨਹੀਂ, ਹੁਣ ਤੁਸੀਂ ਕਰਤਾ ਨਹੀਂ, ਮੈਂ ਤਾਂ ਸਾਢੇ ਅੱਠ ਕਹਿਣਾ ਸੀ। ਲੈ ਫੜ ਬਈ ਨੌ ਹਜ਼ਾਰ। ਹੋ ਗਈ, ਹੋ ਗਈ ਬਸ ਨੌ ਦੀ।
ਲਿਆਓ ਜੀ।
ਖੁਸ਼ ਖੁਸ਼ ਹੈ?
ਜਮਾ ਖੁਸ਼ ਤੂੰ ਖੁਸ਼ ਤਾਂ ਅਸੀਂ ਖੁਸ਼।
ਦਿਓ ਡਾਕਟਰ ਸਾਹਿਬ ਪੈਸੇ। ਸੌ ਪੱਠ ਲੈਣੀ ਹੈ ਹੱਥਾਂ ਦੀ ਅੱਜ ਅਸੀਂ, ਸਾਨੂੰ ਰੋਟੀ ਖਾਣ ਦਾ ਵੀ ਟਾਈਮ ਨਹੀਂ ਅੱਜ।
ਦੇ ਦੇ ਬੱਕਰੀ ਦੇ ਦੇ, ਪੱਠ ਦੇ ਦੇ।
ਅੱਠ ਲੱਖ ਤਿਆਰ ਕਰਕੇ ਤੋਰਨੀ ਹੈ ਦੋ ਮਹੀਨਿਆਂ ਦੇ ਵਿੱਚ। ਕਿਸੇ ਵਪਾਰੀ ਲਈ ਐਡਾ ਆਰਡਰ ਨਹੀਂ ਜਿੱਡਾ ਮਿਲ ਰਿਹਾ।
ਹਾਂ।
ਹਾਂਜੀ, ਛੋਟੇ ਛੋਟੇ ਸਾਹਿਬ ਆ ਜਾਓ, ਵਪਾਰੀ ਕਰਾਂ ਦਵਾ ਦਾ ਪੱਠਾਂ ਲੈ ਕੇ। ਵਧੀਆ ਲਿਆਇਆ ਕਰੋ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਆ ਫੜਿਓ ਜੀ ਪੈਸੇ, ਮੈਂ ਰਾਵੜ ਕੱਢ ਕੇ ਦੇਵਾਂ।
ਆ ਵੀ ਆਪਣੇ ਹੱਥ ਤੋਂ ਲਾਓ ਰਬੜ, ਉਹਨੇ ਫਸ ਜਾਣੀ, ਇਹਨੇ ਬਲੱਡ ਇਕੱਠਾ ਕਰ ਦੇਣਾ।
ਨਾ ਮੈਨੂੰ ਤਾਂ ਕੀ ਹੁੰਦਾ, ਮੈਂ ਤਾਂ ਰੋਜ਼ ਹੀ ਰਬੜਾਂ ਫਸੀਆਂ ਰਹਿੰਦੀਆਂ ਨੇ, ਹੱਥ ਨੂੰ ਜਾ ਕੇ ਕੱਢਦਾ ਹੁੰਦਾ।
ਬਸ ਮੇਰੇ ਕੋਲ ਹੈਗੀ ਹੈ ਜੀ।
ਅੱਛਾ, ਇਹਦੀ ਲਿਖਾਈ ਕਰਾਓ ਜੀ। ਚਲੋ ਡਾਕਟਰ ਗੁਰਦੀਪ ਸਿੰਘ ਦੇ ਨਾਂ ਤੇ, ਹਰਦੀਪ ਸਿੰਘ ਦੇ ਨਾਂ ਤੇ,
ਹਰ ਹਰਦੀਪ ਸਿੰਘ ਜੀ।
ਅੱਛਾ ਜੀ, ਅੱਛਾ ਜੀ।
ਨਵਾਂ ਸ਼ਹਿਰ। ਸੌ ਰੁਪਇਆ ਦੇ ਦਿਓ ਜੀ ਇਹਨਾਂ ਨੂੰ।
ਨਹੀਂ, ਇਹ ਤਾਂ ਇਹਨਾਂ ਨੇ ਕਰਾ ਕੇ ਦੇਣਗੇ।
ਨਹੀਂ ਨਹੀਂ, ਐ ਨਹੀਂ ਕਰਾਣੀ, ਐ ਨਹੀਂ
ਤੂੰ ਕਰਾਏਗਾ?
ਕਾਹਤੇ ਨਹੀਂ ਹੈ?
ਮੈਨੂੰ ਪਤਾ ਇਹਨੇ ਕਰਨੀ ਨਹੀਂ, ਬੰਦਾ ਘਾੜ ਹੈ।
ਕਰਾਣਾ। ਅਸੀਂ ਆਪਦੀ ਅਸੀਂ ਦੇਵਾਂਗੇ, ਆਪ ਤੁਸੀਂ ਆਪ ਦੇ ਦਿਓ।
ਐਂ ਕਰ ਹੁਣ ਛੋੜ ਕਰ ਦੇ ਨੂੰ ਜੋ ਮਰਜੀ ਖੁਰ ਮੋਕਲਾ।
ਛੋਟ ਕਾਹਦੀ ਇੱਥੇ?
ਨਾ ਨਾ ਨਾ, ਇਹ ਕੰਮ ਨਹੀਂ ਕਰਨਾ।
ਮੈਂ ਕੋਈ ਛੋੜ ਛੋੜ ਨਹੀਂ, ਆਪੇ ਕੋਈ ਛੋੜ ਛੋੜ ਨਹੀਂ, ਆਪ ਅਸੀਂ ਛੋੜ ਛੋੜ ਅਸੀਂ ਕੋਈ
ਅਰ ਮੇਰੀ ਦਲਾਲੀ ਦੇ ਚਾਹੇ ਇਹਨੂੰ ਵੀਹ ਰੁਪਏ ਮੋੜ, ਬੰਨੇ ਖੁਰੀ ਨਹੀਂ ਲੈਣੀ।
ਹੁਣ ਤੈਨੂੰ ਤੇ- ਨਹੀਂ ਤੈਨੂੰ
ਕੋਈ ਛੋੜ ਛੋੜ ਕੁਝ ਨਹੀਂ ਕਰਨਾ ਅਸੀਂ।
ਨਾ
ਤੈਨੂੰ ਦੇਵਾਂ ਹੋਰ ਲੈਣਾ ਸੌ ਰੁਪਏ ਹੋਰ?
ਕਾਹਦੇ ਯਾਰ ਸੌ ਨਾਲ ਕੀ ਹੋਣਾ ਹੈ?
ਇਹ ਛੱਡਣ ਦੀ ਗੱਲ ਕੀ ਇਹ ਨਹੀਂ, ਇਹ ਨਹੀਂ ਗੱਲ ਤੂੰ ਕਹਿੰਦਾ।
ਨਹੀਂ ਨਹੀਂ, ਐ ਨਹੀਂ ਬਈ, ਨਹੀਂ ਹੱਕ ਦੀ ਗੱਲ ਆ, ਐ ਕਿਵੇਂ ਕੋਈ
ਇਹ ਨਹੀਂ,
ਛੋੜ ਕਰ
ਦੇ ਦੇਗਾ?
ਵਪਾਰੀ ਆ ਨਾ ਤੂੰ, ਵਪਾਰੀ ਆ। ਵਪਾਰ ਦਾ ਮਤਲਬ ਹੀ ਇਹ ਹੁੰਦਾ ਆ ਕਿ ਅਸੀਂ ਛੋਟ ਕਰ
ਵਪਾਰੀਆਂ ਫਿਰ ਹੱਕ ਦੀ ਗੱਲ ਕਰਦੇ ਆ ਕਿ ਨਹੀਂ?
ਇਹ ਦਸ ਰੁਪਏ
ਦਈਏ।
ਨਹੀਂ ਨਹੀਂ, ਕਿ ਨਹੀਂ?
ਛੱਡ, ਕਿੱਧਰ ਜਾਊ ਇਹ ਭੱਜ ਕੇ?
ਵਪਾਰ ਦਾ ਮਤਲਬ ਇਹ ਛੋਟ ਨਾ ਪਾਣੀ ਪੰਜ ਰੁਪਏ ਨਹੀਂ ਛੱਡੋ, ਨਹੀਂ ਲੈਣੇ ਦੀ ਨਹੀਂ ਆਪਾਂ ਲੈਣ ਦੀ ਨਹੀਂ ਕੋਈ ਗੱਲ।
ਇਹਨੂੰ ਛੋੜ ਕਰਚੇ ਦਸ ਰੁਪਏ ਛੋੜ ਕਰ।
ਵਾ ਤੇਰੇ ਤੇਰੇ ਆ, ਤੇਰੇ ਆ,
ਕਾਹਦੇ ਕਾਹਦੇ? ਇਹ ਤਾਂ ਉਹਨਾਂ ਦੀ ਲਿਖਾਈ ਦੇ, ਇਹ ਤਾਂ ਉਹਨਾਂ ਨੇ ਲਿਖਾਈ ਦੇ ਦਿੱਤੇ ਨੇ।
ਤੇਰੇ ਆ ਯਾਰ। ਉਹ ਕੋਈ ਨਹੀਂ ਵਰਾ ਆ ਵੜ ਜਰਾ ਛੋੜ ਕਰਦਾ ਮੈਂ।
ਇਹਨੂੰ ਕਰ ਛੋੜ, ਇਹਨੂੰ ਜਿੱਦਣ ਦੀ ਆਦਤ ਹੈ ਥੋੜੀ ਜੀ।
ਹਾਂ,
ਬੰਦਾ ਬੰਬ ਹੈ, ਉਹ ਪਰਮਾਨੰਦ ਹੈ।
ਫਿਰ ਬੜ ਜਾ।
ਆ ਲਓ ਜੀ,
ਖੁਸ਼ ਹੋ?
ਰੱਖ ਲਓ ਤੁਸੀਂ ਆਪਣੇ।
ਨਾ ਨਾ ਨਾ, ਹੱਥ ਨਹੀਂ ਕਰਾਂਗੇ ਸਾਹਿਬ, ਗਲਤ ਕੰਮ ਨਹੀਂ ਕਰਦਾ ਮੈਂ।
ਆਹ ਲੈ ਫੜ।
ਲਿਖਾਈ ਕਰ। ਉਹ ਨਾਂ ਨੂੰ ਭੁੱਲ ਜਾਂਗੇ ਬਾਈ, ਨਾਂ ਵਗ ਜਾ।
ਓਏ ਨਾਮ ਡਾਕਟਰ ਸਾਹਿਬ ਦਾ ਹਰਦੀਪ ਸਿੰਘ।
ਹਰਦੀਪ ਸਿੰਘ।
ਓ ਤੇਰੇ ਨੂੰ ਖਜ਼ਾਨੀ ਉਰੇ ਆ,
ਹੱਥ ਤੇ ਲਿਖ ਦੇ।
ਉਰੇ ਆ ਬਾਈ।
ਆ ਗਿਆ ਮੁੰਡਾ।
ਡਾਕਟਰ ਹਰਦੀਪ ਸਿੰਘ, ਨਵਾਂ ਸ਼ਹਿਰ। ਆ ਬਿੰਦਕ ਨੂੰ ਫੜ ਕੇ ਇਕੱਠੀਆਂ ਕਰਾਂਗੇ, ਚਾਹੇ ਇੱਥੇ ਹੀ ਲਾ ਲਈਏ ਰੱਸਾ ਤੇਰੇ ਲਈ, ਰੱਸਾ ਲੈ ਕੇ ਬੰਨ ਲਾਂਗੇ, ਇੱਕ ਬੰਦਾ ਲਵੇ ਬਿਠਾ ਦਾਂਗੇ।